ਭਾਰਤ ਅਤੇ Pakistan ਦੇ ਦਰਮਿਆਨ ਲੜਾਈ ਵੀ ਹੋ ਹਟੀ ਤੇ Ceasefire ਵੀ ਹੋ ਗਿਆ, Ceasefire ਦੀ ਉਲੰਘਣਾ ਵੀ ਹੋ ਗਈ ਤੇ ਹੁਣ ਕਹਿ ਲਓ ਕਿ ਲੱਗਦਾ ਇਦਾਂ ਕਿ ਵੀ Ceasefire ਤਕਰੀਬਨ ਕਾਇਮ ਰਹੇਗਾ। ਲੰਘੇ ਰੋਜ਼ ਮੈਂ ਜਦੋਂ ਵੀਡੀਓ ਅਪਲੋਡ ਕੀਤੀ ਤਾਂ ਕਈ ਸੱਜਣਾਂ ਨੇ ਬਾਅਦ ਵਿੱਚ ਫੋਨ ਕੀਤਾ ਕਿ ਭਾਈ ਤੂੰ ਕਹਿ ਰਿਹਾ ਕਿ Ceasefire ਹੋ ਗਿਆ ਤੇ ਉਧਰ ਤਾਂ ਆਲਰੇਡੀ Ceasefire ਦੀ ਉਲੰਘਣਾ ਵੀ ਸ਼ੁਰੂ ਹੋ ਗਈ ਆ। ਤੇ ਮੈਂ ਵੈਸੇ ਉਦੋਂ ਹੀ ਕਿਹਾ ਸੀ ਕਿ ਤੁਸੀਂ ਵੇਟ ਕਰ ਲਓ 1-2 ਘੰਟੇ, ਕੋਈ ਏਡੀ ਗੱਲ ਨਹੀਂ, ਹੋ ਜਾਣਾ ਇਹ। ਕਈ ਵਾਰ ਜਦੋਂ ਇਦਾਂ ਦੀ ਸ਼ੁਰੂਆਤ ਹੁੰਦੀ ਆ, ਵਿੱਚ ਇਸ ਤਰੀਕੇ ਦੀਆਂ ਖਬਰਾਂ ਆ ਜਾਂਦੀਆਂ ਹੁੰਦੀਆਂ ਤੇ ਬਟ ਸਟਿਲ ਉਹ Ceasefire ਜਿਹੜਾ ਹੋਲਡ ਕਰ ਰਿਹਾ ਐਂਡ ਇਨ ਮਾਈ ਓਪੀਨੀਅਨ ਇਹ Ceasefire ਹੋਲਡ ਕਰ ਵੀ ਜਾਊਗਾ। ਤੇ ਵੈਸੇ ਚੰਗੀ ਗੱਲ ਹੈ, ਕਰਨਾ ਵੀ ਚਾਹੀਦਾ। ਸਾਨੂੰ ਉਮੀਦ ਵੀ ਇਹ ਰੱਖਣੀ ਚਾਹੀਦੀ ਹੈ ਕਿ ਜਿਹੜੀ ਜੰਗਬੰਦੀ ਹੋਈ ਹੈ ਇਸੇ ਤਰੀਕੇ ਨਾਲ ਬਰਕਰਾਰ ਰਹੇ। ਜਿਵੇਂ ਮੈਂ ਕੱਲ੍ਹ ਕਿਹਾ ਸੀ ਕਿ ਬਹੁਤ ਜ਼ਰੂਰੀ ਆ ਦੋਵੇਂ ਦੇਸ਼ਾਂ ਦੇ ਲਈ ਕਿ ਅਸੀਂ ਜਿਹੜਾ ਅਮਨ ਤੇ ਭਾਈਚਾਰੇ ਦੇ ਨਾਲ ਉੱਥੇ ਰਹਿ ਸਕੀਏ, ਤਾਂ ਕਿ ਦੋਵੇਂ ਮੁਲਕ ਜਿਹੜੇ ਆ ਉਹ ਪ੍ਰੋਸਪਰ ਹੋਣ। ਦੋਵੇਂ ਮੁਲਕਾਂ ਦੇ ਜਿਹੜੇ ਲੋਕ ਆ, ਜਿਨ੍ਹਾਂ ਨੂੰ ਕਿ ਬਹੁਤ ਸਾਰੀਆਂ ਮੁਸ਼ਕਲਾਂ ਦਾ, ਮੁਸੀਬਤਾਂ ਦਾ ਸਾਹਮਣਾ ਆ, ਉਹਦੇ ਵਿੱਚ ਇੱਕ ਚੀਜ਼ ਇਹ ਐਡ ਨਾ ਹੋ ਜਾਵੇ। ਤੇ ਇਹ ਚੀਜ਼ ਵੈਸੇ ਜ਼ਰੂਰੀ ਆ ਜੀ ਭਾਈ, ਖਾਸ ਕਰਕੇ India ਵਾਲਿਆਂ ਨੂੰ ਸਪੈਸ਼ਲੀ, ਕਿਉਂਕਿ ਭਾਰਤ ਦਾ ਜਿਹੜਾ ਦਿੱਲੀ ਵਾਲਾ ਮੀਡੀਆ ਹੈ ਬਾਹਲਾ ਜ਼ਿਆਦਾ ਰੌਲਾ ਪਾਉਂਦਾ ਤੇ ਇਹਨਾਂ ਦੇ ਜਵਾਬ ਦੇ ਵਿੱਚ ਫਿਰ Pakistan ਵਾਲੇ ਦੋ ਰਤੀਆਂ ਉੱਤੇ ਜਾਂਦੇ ਆ। ਪਰ ਇਹ ਅਰਨਬ ਗੋਸਵਾਮੀ ਜਾਂ ਹੋਰ ਜਿਹੜੇ ਇਦਾਂ ਦੇ ਆ, ਇਹਨਾਂ ਨੂੰ ਥੋੜ੍ਹਾ ਜਿਹਾ, ਇਹਨਾਂ ਨੂੰ ਭਾਈ ਕੋਈ ਗੂੰਦ ਕਤੀਰਾ ਪਿਲਾਓ, ਇਹਨਾਂ ਨੂੰ ਠੰਡੇ ਕਰੋ। ਇਹਨਾਂ ਦੇ ਚੱਲਦਿਆਂ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ ਸਾਨੂੰ ਪੰਜਾਬ ਵਾਲਿਆਂ ਨੂੰ, ਜੰਮੂ Kashmir ਵਾਲਿਆਂ ਨੂੰ, ਰਾਜਸਥਾਨ ਵਾਲਿਆਂ ਨੂੰ, ਜਾਂ ਮਾੜਾ ਮੋਟਾ ਕਿਤੇ ਗੁਜਰਾਤ ਦੇ ਵਿੱਚ ਵੀ। ਪਰ ਗੁਜਰਾਤ ਤੇ ਰਾਜਸਥਾਨ ਦਾ ਵੀ Border, ਜਿਹੜੇ ਸਰਹੱਦੀ ਪਿੰਡ ਆ, ਬਹੁਤ ਕੋਈ ਜ਼ਿਆਦਾ ਨਹੀਂ ਜਿੱਦਾਂ ਪੰਜਾਬ ਤਾਂ, ਜਿੱਦਾਂ ਕੱਲ੍ਹ ਭਗਵੰਤ ਮਾਨ ਸਾਹਿਬ ਕਹਿ ਰਹੇ ਸੀ ਕਿ ਆਈ ਟੂ ਆਈ ਕੰਟੈਕਟ ਹੁੰਦਾ, ਅਸੀਂ ਤਾਂ ਬਿਲਕੁਲ ਸਰਹੱਦ ਦੇ ਉੱਤੇ ਖੜ੍ਹੇ ਆ। ਸੋ ਇਸ ਕਰਕੇ ਬਹੁਤ ਜ਼ਰੂਰੀ ਆ ਸਾਡੇ ਖਿੱਤੇ ਦੇ ਲੋਕਾਂ ਦੇ ਲਈ ਤਾਂ ਕਿ ਅਮਨ ਚੈਨ ਜਿਹੜਾ ਇਹ ਬਣਿਆ ਰਵੇ। ਐਂਡ ਤੇ ਹੁਣ ਵੀ ਤੁਸੀਂ ਵੇਖਿਆ, ਈਵਨ ਦੋ ਕਿ ਲਗਾਤਾਰ ਇਸ ਤਰੀਕੇ ਦੀਆਂ ਰਿਪੋਰਟਾਂ ਸੀਗੀਆਂ ਜੀ ਕਿ ਪੰਜਾਬ ਦੇ ਉੱਤੇ Pakistan ਦੇ ਵੱਲੋਂ ਇੱਕ ਨੈਰੇਟਿਵ ਘੜਿਆ ਜਾ ਰਿਹਾ ਸੀਗਾ, ਕਿਉਂਕਿ ਆਬਵੀਅਸਲੀ ਉਹ ਹਮੇਸ਼ਾ ਇਸ ਥਾਟ ਨੂੰ, ਜਿਹੜਾ ਖਾਲਿਸਤਾਨ ਵਾਲਾ ਥਾਟ ਹੈ, ਉਹਨੂੰ ਹਵਾ ਦਿੰਦਾ Pakistan ਦੀ ਜਿਹੜੀ ਡੀਪ ਸਟੇਟ ਆ। ਤੇ ਉਹ ਜਾਣ ਕੇ ਇੱਕ ਨੈਰੇਟਿਵ ਇਸ ਤਰੀਕੇ ਦਾ ਘੜ ਰਹੇ ਸੀਗੇ ਕਿ ਦੇਖੋ ਜੀ, ਅਸੀਂ ਤਾਂ ਸਿੱਖਾਂ ਤੇ, ਅਸੀਂ ਪੰਜਾਬ ਤੇ ਕਦੇ ਹਮਲਾ ਕਰਨ ਬਾਰੇ ਸੋਚ ਵੀ ਨਹੀਂ ਸਕਦੇ। ਪਰ ਜ਼ਿਆਦਾ ਹਮਲੇ ਦੇਖ ਲਓ ਉਹਨਾਂ ਨੇ ਸਾਰੇ ਪੰਜਾਬ ਤੇ ਕੀਤੇ ਆ, ਚਾਹੇ ਪਠਾਨਕੋਟ ਆ, ਅੰਮ੍ਰਿਤਸਰ ਆ, ਜਲੰਧਰ ਆ, ਹਰ ਜਗ੍ਹਾ ਦੇ ਉੱਤੇ ਜਿਹੜਾ ਲੋਕਾਂ ਨੂੰ ਧਮਾਕੇ ਸੁਣਾਈ ਦਿੱਤੇ ਆ। ਹਜੇ ਤਾਂ ਬਹੁਤ ਸਾਰੀਆਂ ਚੀਜ਼ਾਂ ਕਹਿ ਲਓ ਕਿ ਹੌਲੀ ਹੌਲੀ ਸਾਹਮਣੇ ਆਉਣਗੀਆਂ, ਜਿੱਦਾਂ ਜਿੱਦਾਂ ਹੋਰ ਚੀਜ਼ਾਂ ਸਪਸ਼ਟ ਹੁੰਦੀਆਂ। ਪਰ ਇਹ ਸਾਡਾ ਖਿੱਤਾ ਜਿਹੜਾ ਇਹ ਹਮੇਸ਼ਾ ਇਹ ਜੰਗ ਦਾ ਜਿਹੜਾ ਮੈਦਾਨ ਬਣਦਾ। ਸੋ ਖੈਰ, ਇੱਕ ਤਾਂ ਚੰਗੀ ਗੱਲ ਹੈ ਕਿ ਇਹ ਜਿਹੜਾ Ceasefire ਹੋਇਆ, ਇਹ ਇਸੇ ਤਰੀਕੇ ਨਾਲ ਬਰਕਰਾਰ ਰਹੇ ਤੇ ਗਾਂਹ ਤੋਂ ਵੀ ਇਹਦਾ ਕੋਈ ਹੱਲ ਕੱਢਿਆ ਜਾਵੇ। ਤੇ ਹੁਣ ਜੇਕਰ ਆਪਾਂ ਆਈਏ ਕਿ ਇਹ ਸਭ ਕੁਝ ਹੋਇਆ ਕੀ, ਇਹਦੇ ਵਿੱਚੋਂ ਕੱਢਣ ਪਾਉਣ ਨੂੰ ਕੀ ਹੈ? ਪ੍ਰਧਾਨ ਮੰਤਰੀ Modi ਨੇ ਪਹਿਲਾਂ ਜਿਹੜਾ Pahalgam ਦੇ ਵਿੱਚ Attack ਹੋਇਆ, ਉਸ ਤੋਂ ਬਾਅਦ ਪੈਂਦੀ ਸੱਟੇ ਸਰਕਾਰ ਨੇ ਤਾਂ ਕੁਝ ਨਹੀਂ ਕਿਹਾ, ਪਰ ਤਕਰੀਬਨ Modi ਸਾਹਿਬ ਨੇ ਵੀ ਆਪਣੀ ਰੈਲੀ ਦੇ ਵਿੱਚ ਕੁਝ ਨਹੀਂ ਕਿਹਾ ਤੇ ਮੀਡੀਆ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ Pakistan ਨੇ ਕੀਤਾ। ਤੇ Pakistan ਵਾਲਿਆਂ ਦਾ ਵੀ ਇਹ ਕਹਿਣਾ ਸੀ ਕਿ ਭਾਈ ਤੁਸੀਂ ਤਾਂ ਹਜੇ ਤਾਂ ਗੋਲੀਆਂ ਚੱਲਦੀਆਂ ਹੁੰਦੀਆਂ, ਤੁਸੀਂ ਪਹਿਲਾਂ ਸਾਡਾ ਨਾਂ ਲੈ ਦਿੰਦੇ ਹੋ, ਕੋਈ ਸਬੂਤ ਦਿਓ। ਤੇ ਹੁਣ India ਦਾ ਇਹਦਾ ਆਰਗੂਮੈਂਟ ਇਹ ਸੀ ਕਿ ਤੁਹਾਨੂੰ ਸਬੂਤ ਅੱਗੇ ਅਸੀਂ ਬਹੁਤ ਵਾਰੀ ਦੇ ਚੁੱਕੇ ਹਾਂ ਤੇ ਤੁਸੀਂ ਸਬੂਤਾਂ ਤੇ ਕੰਮ ਕੋਈ ਨਹੀਂ ਕਰਦੇ, ਤੇ ਵੀ ਅਸੀਂ ਹੁਣ ਸਿੱਧਾ ਤੁਹਾਨੂੰ ਮਿਲਟਰੀਲੀ ਜਵਾਬ ਦੇਵਾਂਗੇ। ਤੇ ਉਹ ਕਹਿੰਦੇ ਵੀ ਚਲੋ ਆ ਜਾਓ ਫਿਰ ਭਾਈ, ਦੋ ਦੋ ਹੱਥ ਕਰਕੇ ਦੇਖ ਲੈਂਦੇ ਹਾਂ।
ਹੁਣ ਦੇਖੋ, ਇਹਦੇ ਵਿੱਚ ਆਪਣੇ ਇਹ ਆਪਾਂ ਮੈਨੂੰ ਲੱਗਦਾ ਵੀ ਨਰਸਰੀ ਦੀਆਂ ਤੋਂ ਕਿਤਾਬਾਂ ਤੋਂ ਪੜ੍ਹਨਾ ਸ਼ੁਰੂ ਕਰ ਦਿੰਦੇ ਆ ਕਿ ਆਪਣੇ ਜਿਹੜਾ ਦੁਸ਼ਮਣ ਨੂੰ ਕਦੇ ਵੀ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਵੀ ਆਪਣੇ ਤੋਂ ਘੱਟ ਨਹੀਂ ਆਂਕਣਾ ਚਾਹੀਦਾ। ਤੇ ਜਿਹੜਾ Pakistan ਹੈ ਨਾ, ਉਹਨੂੰ ਤੁਸੀਂ India ਦੇ ਵਿੱਚ, ਮੈਨੂੰ ਲੱਗਦਾ ਸਾਡੇ ਪੰਜਾਬ ਦੇ ਖਿੱਤੇ ਦੇ ਵਿੱਚ ਤਾਂ Pakistan ਦੇ ਪ੍ਰਤੀ ਉਸ ਤਰੀਕੇ ਦੀ ਨਫ਼ਰਤ ਹੈ ਨਹੀਂ, ਈਵਨ ਦੋ ਕਿ ਸਭ ਤੋਂ ਜ਼ਿਆਦਾ ਕੱਟ ਵੱਢ 1947 ਦੇ ਵਿੱਚ ਸਾਡੇ ਖਿੱਤੇ ਨੇ ਦੇਖੀ ਆ, ਬਟ ਸਟਿਲ ਕਿਉਂਕਿ ਸਾਡਾ ਇੱਕ ਕਲਚਰ, ਭਾਈਚਾਰਾ ਬਹੁਤ ਮਿਲਦਾ ਜੁਲਦਾ ਪੰਜਾਬੀਆਂ ਦਾ, ਸੋ ਉਨੀ ਜ਼ਿਆਦਾ ਨਫ਼ਰਤ ਸਾਡੇ ਲੋਕਾਂ ਦੇ ਵਿੱਚ ਹੈ ਨਹੀਂ। ਇੱਥੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਤਕਰੀਬਨ ਸਾਰੇ ਯਾਰ ਦੋਸਤ ਹੀ ਆ, ਮਿਲਦੇ ਵਰਤਦੇ ਇੱਕ ਦੂਸਰੇ ਦੇ ਨਾਲ। ਤੇ ਪਰ ਜਿੱਦਾਂ ਜਿੱਦਾਂ ਆਪਾਂ ਗਾਂਹ India ਨੂੰ ਜਾਈ ਜਾਈਦਾ, ਇੱਧਰ ਯੂਪੀ, ਬਿਹਾਰ, ਮੱਧ ਪ੍ਰਦੇਸ਼, ਇਹਨਾਂ ਸਟੇਟਾਂ ਦੇ ਵਿੱਚ Pakistan ਦੇ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਆ। ਤੇ ਇੱਕ ਇੰਡੀਅਨ ਮੀਡੀਆ ਨੇ ਜਾਂ ਜਿਹੜਾ ਇੱਕ WhatsApp university ਜਿਹਨੂੰ ਰਵੀਸ਼ ਕੁਮਾਰ ਹੁਣੀ ਕਹਿੰਦੇ ਨੇ, ਉਹਨਾਂ ਨੇ ਇੱਕ ਇਦਾਂ ਦਾ ਨੈਰੇਟਿਵ ਘੜ ਦਿੱਤਾ ਕਿ Pakistan ਚੀਜ਼ ਹੀ ਕੀ ਆ ਸਾਡੇ ਸਾਹਮਣੇ, ਵੀ ਉਹਨਾਂ ਦੇ ਤਾਂ ਪੱਲੇ ਹੀ ਕੱਖ ਨਹੀਂ। ਪਰ ਇਕਨੋਮਿਕ ਤੌਰ ਤੇ, ਆਰਥਿਕ ਤੌਰ ਤੇ Pakistan ਦਾ ਜਿੰਨਾ ਮਰਜ਼ੀ ਬੁਰਾ ਹਾਲ ਹੋਵੇ, ਉੱਦਾਂ ਵੀ ਚਾਹੇ ਰੁਜ਼ਗਾਰ ਪੱਖੋਂ, ਚਾਹੇ ਜਿਹੜੇ ਮਰਜ਼ੀ ਪੱਖੋਂ Pakistan ਜਿੰਨਾ ਮਰਜ਼ੀ ਹੇਠਾਂ ਨੂੰ ਗਿਆ ਹੋਵੇ, ਮਿਲੀਟੈਰਲੀ ਤੌਰ ਤੇ ਉਹ India ਨੂੰ ਹਜੇ ਵੀ ਟੱਕਰ ਦੇ ਸਕਦਾ। ਇਹਦੇ ਵਿੱਚ ਇਹ ਆਪਾਂ ਹੁਣ ਦੇ 'ਚ ਵੀ ਦੇਖ ਲਿਆ ਤੇ ਪਹਿਲਾਂ ਵੀ ਆਪਾਂ ਦੇਖਿਆ। ਤੇ ਇਹਦੇ ਵਿੱਚ ਤੁਸੀਂ ਕਿਸੇ ਨੂੰ ਨਿਵਿਆਉਣ ਦੀ ਜਾਂ ਵੱਡਾ ਕਰਨ ਦੀ ਗੱਲ ਨਹੀਂ, ਜਿਹੜੀ ਸੱਚੀ ਗੱਲ ਹੈ ਤੇ ਸਹੀ ਗੱਲ ਹੈ, ਕਿਉਂਕਿ Pakistan ਨੇ ਆਪਣੇ ਮੁਲਕ ਦੇ ਵਿੱਚ ਉਹਨਾਂ ਦੀ ਮਿਲਟਰੀ ਰਾਜ ਕਰਦੀ ਆ ਤੇ ਰਾਜ ਕਿਸ ਦਮ ਤੇ ਕਰਦੀ ਆ ਕਿ ਅਸੀਂ ਤੁਹਾਨੂੰ ਸੇਫ ਰੱਖਿਆ ਹੋਇਆ India ਤੋਂ। Pakistan ਦੀ ਮਿਲਟਰੀ ਨੇ ਨੈਰੇਟਿਵ ਆਪਣੇ ਮੁਲਕ 'ਚ ਇਹ ਘੜਿਆ ਹੋਇਆ ਕਿ ਜੇਕਰ ਅਸੀਂ ਨਾ ਹੋਏ ਤਾਂ India ਵਾਲਿਆਂ ਨੇ ਆ ਕੇ ਤੇ ਤੁਹਾਡਾ ਵੀ ਇੱਥੇ ਦੇਖ ਲਓ ਕੀ ਹੋਣਾ ਜੇਕਰ ਅਸੀਂ ਨਾ ਹੋਏ ਤਾਂ। ਤੇ ਫਿਰ ਉਹ Pakistan ਮਿਲਟਰੀ, ਉਹਨਾਂ ਦੇ ਕੋਲ ਇੱਕੋ ਹੀ ਤਾਂ ਚੀਜ਼ ਆ ਜਿਨ੍ਹਾਂ ਨਾਲ ਉਹਨਾਂ ਨੇ ਆਪਣੇ ਮੁਲਕ ਨੂੰ ਡਰਾਇਆ ਹੋਇਆ ਕਿ ਦੇਖ ਲਓ, ਜੇ ਤੁਸੀਂ ਸਾਡੇ ਨਾਲ ਨਾ ਖੜੇ ਤਾਂ India ਨੇ ਆ ਜਾਣਾ। ਤੇ ਤੁਹਾਨੂੰ ਲੱਗਦਾ ਕਿ ਉਹ India ਦੇ ਪ੍ਰਤੀ ਉਹਨਾਂ ਨੇ ਤਿਆਰੀ ਨਾ ਕੀਤੀ ਹੋਵੇ? ਇਹ ਤਾਂ India ਦਾ ਹਰ ਐਨਾਲਿਸਟ, India ਦਾ ਹਰ ਜਿਹੜਾ ਫੌਜੀ ਐਕਸਪਰਟ ਆ, ਉਹ ਇਹ ਗੱਲ ਕਹਿੰਦਾ ਕਿ Pakistan ਦੀ ਹਰ ਮਿਜ਼ਾਈਲ, ਹਰ ਉਹਨਾਂ ਦਾ ਜਿਹੜਾ ਹਥਿਆਰ ਆ, ਉਹ India ਦੇ ਲਈ ਉਹ ਵਰਤਦੇ ਆ ਜਾਂ India ਦੇ ਲਈ ਬਣਾਉਂਦੇ ਆ। ਉਸ ਤੋਂ ਬਾਅਦ ਉਹ ਹੋਰ ਕਿਸੇ ਨਾਲ ਪੰਗਾ ਪੈ ਜਾਵੇ ਤਾਂ ਵੱਖਰੀ ਗੱਲ ਆ, ਜਿੱਦਾਂ ਹੁਣ ਉਹਨਾਂ ਦਾ ਅੱਜ ਕੱਲ੍ਹ ਅਫਗਾਨਿਸਤਾਨ ਦੇ ਨਾਲ ਵੀ ਚੱਲ ਰਿਹਾ ਤੇ ਮਾੜਾ ਮੋਟਾ ਉਹਨਾਂ ਦੇ ਆਪਣੇ ਘਰ ਦੇ ਵਿੱਚ ਜਿਹੜੀ ਦਹਿਸ਼ਤਗਰਦੀ ਉਹਦੀ ਵੀ ਸਮੱਸਿਆ, ਬਟ ਸਟਿਲ ਉਹਨਾਂ ਦਾ ਜ਼ਿਆਦਾ ਫੋਕਸ ਜਿਹੜਾ India ਦੇ ਉੱਤੇ ਰਹਿੰਦਾ। ਤੇ ਨਿਊਕਲੀਅਰ ਵੈਪਨਸ ਉਹਨਾਂ ਨੇ India ਦੇ ਮਗਰ ਲੱਗ ਕੇ ਤਾਂ ਵੀ ਅਸੀਂ ਬਣਾਉਣੇ ਹੀ ਆ। ਉਹ ਹਸਨ ਨਿਸਾਰ ਹੁਣੀ ਹਮੇਸ਼ਾ ਕਹਿੰਦੇ ਹੁੰਦੇ ਆ, ਮੁਲਕਾਂ ਇਹ ਜਿਹੜੇ Pakistan ਦੇ ਜਿਹੜੀ ਐਲੀਟ ਆ, ਇਹਨਾਂ ਨੇ ਆਪਣੇ ਮੁਲਕਾਂ ਦੇ ਲੋਕਾਂ ਨੂੰ ਸਾਫ਼ ਪਾਣੀ ਤੇ ਜਿਹੜੀ ਰੋਟੀ ਨਹੀਂ ਦੇ ਹੋਈ, ਪਰ ਨਿਊਕਲੀਅਰ ਵੈਪਨ ਇਹਨਾਂ ਨੇ ਜ਼ਰੂਰ ਬਣਾ ਲਿਆ। ਸੋ ਉਹ ਜਿਹੜਾ ਮੁਲਕ ਇੰਨਾ ਹੋਸਟਾਈਲ ਆ ਤੁਹਾਡੇ ਪ੍ਰਤੀ, ਉਹ ਕੁਛ ਨਾ ਕੁਛ ਤਾਂ ਤਿਆਰੀ ਕਰਕੇ ਰੱਖੂਗਾ, ਤਾਂ ਜਵਾਬ ਉਹ ਦਊਗਾ ਹੀ। ਤੇ ਇਹ ਤਕਰੀਬਨ ਨਜ਼ਰ ਵੀ ਆ ਰਿਹਾ ਸੀਗਾ। ਸੋ ਹੁਣ ਮੈਨੂੰ ਨਹੀਂ ਪਤਾ ਕਿ ਜਦੋਂ ਤੁਸੀਂ ਦੇਖਦੇ ਆ ਕਿ ਆਪਾਂ ਕਹਿੰਦੇ ਕਿ Pahalgam ਦੇ ਵਿੱਚ ਜੋ ਕੁਝ ਵੀ ਹੋਇਆ, ਉਸ ਤੋਂ ਬਾਅਦ India ਦਾ ਜਵਾਬ ਦੇਣਾ ਬਣਦਾ ਸੀ। ਹੁਣ ਉਹਦੇ ਕਈ ਤਰੀਕੇ ਨਾਲ ਜਵਾਬ ਦਿੱਤੇ ਜਾ ਸਕਦੇ ਆ। ਹੁਣ ਜੇਕਰ ਇਸ ਚੀਜ਼ ਨੂੰ ਆਪਾਂ ਦੇਖੀਏ, ਇਹਦੇ ਵਿੱਚੋਂ ਕੀ ਹਾਸਲ ਹੋਇਆ? ਹੁਣ ਕਈ ਲੋਕ ਕਹਿੰਦੇ ਕਿ ਇਹਦੇ ਵਿੱਚੋਂ ਇੱਕ ਚੀਜ਼ ਜਿਹੜੀ ਇਹਦੇ ਪੱਖ ਦੇ ਵਿੱਚ ਜਾਂਦੀ ਆ ਵੀ ਜਿਹੜਾ India ਨੇ ਐਕਸ਼ਨ ਕੀਤਾ Pakistan ਦੇ ਨੌ ਜਿਹੜਾ ਟਿਕਾਣਿਆਂ ਦੇ ਉੱਤੇ Attack ਕਰਕੇ, ਵੀ ਹੁਣ Pakistan ਦੀ ਡੀਪ ਸਟੇਟ ਨੂੰ ਇਹ ਪਤਾ ਲੱਗ ਗਿਆ ਕਿ ਜੇਕਰ ਕੱਲ ਨੂੰ ਤੁਸੀਂ ਭਾਰਤ ਦੇ ਅੰਦਰ ਇਸ ਤਰੀਕੇ ਦੀ ਕੋਈ ਦਹਿਸ਼ਤਗਰਦ ਕਾਰਵਾਈ ਕਰਵਾਓਗੇ ਤਾਂ ਇਹਦਾ ਜਵਾਬ India Pakistan ਦੇ ਅੰਦਰ Attack ਕਰਕੇ ਦੇ ਸਕਦਾ, ਕਿਉਂਕਿ ਇਸ ਵਾਰ India ਨੇ POK ਦੇ ਵਿੱਚ ਨਹੀਂ, ਜਿਹੜੇ ਸੈਟਲਡ Border ਆ ਉਹਨਾਂ ਦੇ ਅੰਦਰ ਜਾ ਕੇ ਵੀ Attack ਕੀਤਾ। ਪਰ ਫਿਰ ਇਹਦਾ ਤਾਂ ਦੂਜਾ ਆਰਗੂਮੈਂਟ ਇਹ ਵੀ ਆ ਕਿ ਫਿਰ ਤਾਂ Pakistan ਵੀ ਦੁਬਾਰਾ Attack India ਤੇ ਕਰ ਸਕਦਾ, ਜਿੱਦਾਂ ਉਹਨਾਂ ਨੇ ਐਤਕੀ ਕਰ ਦਿੱਤਾ, ਤੇ ਫਿਰ ਤਾਂ ਉਹੀ ਟਿਟ ਫੋਰ ਟੈਟ ਵਾਲੀ ਗੱਲ ਹੋ ਗਈ, India ਨੇ ਕੀਤਾ, ਉਹਨਾਂ ਨੇ ਵੀ ਵਾਪਸ ਕਰ ਦਿੱਤਾ, ਤਾਂ ਫਿਰ ਇਹਦੇ ਵਿੱਚ ਚੇਂਜ ਕੀ ਹੋਇਆ? ਇਹ ਤਾਂ ਪਹਿਲਾਂ ਤੋਂ ਹੀ ਪਤਾ ਸਾਨੂੰ, ਜਦੋਂ ਦੀ ਜੰਗਬੰਦੀ ਕਾਰਗਿਲ ਤੋਂ ਬਾਅਦ ਹੋਈ ਆ, ਉਦੋਂ ਦਾ ਹੀ ਪਤਾ ਕਿ ਜੇਕਰ India Attack ਕਰੂਗਾ ਤਾਂ Pakistan ਵੀ ਕਰ ਸਕਦਾ। ਜਾਂ ਤਾਂ ਇਦਾਂ ਹੁੰਦੀ ਨਾ ਕਿ India ਨੇ ਦਹਿਸ਼ਤਗਰਦ ਟਿਕਾਣੇ ਤਬਾਹ ਕਰ ਦਿੱਤੇ ਤੇ Pakistan Army ਆ ਉਹ ਇੰਨੀ ਕੁ ਜ਼ਿਆਦਾ ਕਮਜ਼ੋਰ ਸੀ ਕਿ ਉਹ ਜਵਾਬ ਨਹੀਂ ਦੇ ਸਕਦੀ ਸੀ। ਜਵਾਬ ਤਾਂ ਉਹਨਾਂ ਨੇ ਦੇ ਦਿੱਤਾ, ਤੇ ਇਹ ਤਾਂ ਤੁਸੀਂ ਕੀ ਨੋਰਮ ਸੈੱਟ ਕੀਤਾ? ਜੇਕਰ ਕੱਲ੍ਹ ਨੂੰ ਦੁਬਾਰਾ, ਜਿੱਦਾਂ ਹੁਣ ਜੈਸ਼ੰਕਰ ਸਾਹਿਬ ਨੇ ਕਿਹਾ ਕਿ ਕੋਈ ਟੈਰਰਿਜ਼ਮ ਦੀ ਘਟਨਾ ਹੁੰਦੀ ਆ ਤੇ ਉਹਨੂੰ ਅਸੀਂ ਐਕਟ ਆਫ War ਮੰਨਾਂਗੇ, ਤੇ ਐਕਟ ਆਫ War ਮੰਨ ਕੇ ਦੁਬਾਰਾ ਫਿਰ India ਇਦਾਂ Attack ਕਰੇਗਾ ਤਾਂ Pakistan ਫਿਰ ਦੁਬਾਰਾ India ਤੇ Attack ਕਰ ਦੇਵੇਗਾ, ਤਾਂ ਫਿਰ ਦੁਬਾਰਾ ਉਹੀ ਸਾਰਾ ਜੰਗੀ ਮਾਹੌਲ ਬਣ ਜਾਣਾ। India ਨੇ ਇਹਨਾਂ ਦਿਨਾਂ ਦੇ ਵਿੱਚ ਉਹ ਚੀਜ਼ਾਂ, ਮੈਂ ਇੱਕ ਦਿਨ ਕਹਿ ਵੀ ਰਿਹਾ ਸੀ ਵੀ ਚੰਗੀ ਗੱਲ ਹੈ, ਇਹ ਜਿਹੜੇ ਮੀਡੀਆ ਵਾਲੇ ਆ ਵੀ ਇਹਨਾਂ ਨੂੰ ਹੁਣ ਦਿਓ ਵਧਾਈਆਂ ਜਾ ਕੇ, ਇਹਨਾਂ ਨੇ ਉਹ ਮਾਹੌਲ ਬਣਾ ਦਿੱਤਾ ਪੰਜਾਬ ਦੇ ਅੰਦਰ ਤੇ ਜੰਮੂ Kashmir ਤੇ ਰਾਜਸਥਾਨ ਦੇ ਜਿਹੜੇ ਸਾਡੇ ਖਿੱਤਿਆਂ ਦੇ ਅੰਦਰ, ਜਿਹੜਾ ਮਾਹੌਲ ਅਸੀਂ ਤੇ ਮਿਡਲ ਈਸਟ ਦੇ ਵਿੱਚ ਇਜ਼ਰਾਈਲ ਤੇ ਲਾਗੇ ਲੈਬਨਾਨ, ਬੇਰੂਤ, ਇੱਧਰ ਗਾਜ਼ਾ ਦੇ ਵਿੱਚ ਦੇਖਦੇ ਸੀ ਨਾ ਕਿ ਹਰ ਟਾਈਮ ਸਾਇਰਨ, Air ਸਾਇਰਨ ਵੱਜਦੇ ਆ। ਉਹ ਕਹਿੰਦੇ ਕਿ ਭਾਈ ਅਸੀਂ ਆਪਣੀ ਕ੍ਰਿਸਮਸ ਵੀ, ਆਪਣੀ ਈਦ ਵੀ Air ਸਾਇਰਨਾਂ ਦੇ ਵਿੱਚ ਜਿਹੜੀਆਂ ਗੁਜ਼ਾਰਦੇ ਆ, ਵੀ ਉੱਦਾਂ ਦਾ ਮਾਹੌਲ ਜਿਹੜਾ ਇਹਨਾਂ ਨੂੰ ਬਹੁਤ ਚਾਅ ਚੜ੍ਹਿਆ ਸੀਗਾ, ਇਹਨਾਂ ਨੇ ਬਣਾ ਦਿੱਤਾ India ਦੇ ਅੰਦਰ ਵੀ ਤੇ ਪੰਜਾਬ ਦੇ ਅੰਦਰ ਵੀ। ਸੋ ਉਹਦੇ ਤੋਂ ਤਾਂ ਕੁਝ ਖਾਸ ਹਾਸਲ ਹੋਇਆ ਲੱਗਦਾ ਨਹੀਂ। ਤੇ ਠੀਕ ਹੈ, ਇਹਦੇ ਬਾਬਤ ਕੁਝ ਲੋਕ ਕਹਿਣਗੇ ਜੀ ਨਹੀਂ, ਅਸੀਂ ਬਹੁਤ ਤਗੜਾ ਜਵਾਬ ਦਿੱਤਾ, ਬਟ ਸਟਿਲ ਇਹ ਤਾਂ ਹੁਣ ਦੋਨੇ ਮੁਲਕ ਉਹ ਆਪਣੀ ਜਿੱਤ ਦੇ ਜਸ਼ਨ ਮਨਾਈ ਜਾ ਰਹੇ ਨੇ, ਆਪਣੀ ਜਿੱਤ ਦੇ ਜਸ਼ਨ ਮਨਾਈ ਜਾ ਰਹੇ ਨੇ। ਉਹ ਜਿੱਦਾਂ ਮੈਂ ਕੱਲ੍ਹ ਕਹਿ ਰਿਹਾ ਸੀ ਨਾ ਕਿ ਇੱਦਾਂ ਲੱਗਦਾ ਕਿ India ਕਿਸੇ ਹੋਰ ਨਾਲ ਲੜ ਰਿਹਾ ਸੀ, Pakistan ਕਿਸੇ ਹੋਰ ਨਾਲ ਲੜ ਰਿਹਾ ਸੀ, ਕਿਉਂਕਿ ਦੋਨੇ ਪਾਸੇ ਇੱਦਾਂ ਹੀ ਆ ਕਿ ਅਸੀਂ ਤਾਂ Jung ਜਿੱਤ ਲਈ ਇਹ। ਤੇ ਦੂਜੀ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਇੱਕ ਪ੍ਰੋਬਲਮ ਜਿਹੜੀ ਹੁਣ Modi ਸਰਕਾਰ ਦੇ ਲਈ ਖੜ੍ਹੀ ਹੋਣੀ ਆ, ਉਹਦੇ ਲਈ ਆਲਰੇਡੀ ਕਾਂਗਰਸ ਨੇ ਕਹਿ ਦਿੱਤਾ ਆ ਕਿ ਸੈਸ਼ਨ ਸੱਦਿਆ ਜਾਵੇ, ਸਪੈਸ਼ਲ ਸੈਸ਼ਨ ਤੁਸੀਂ ਸੱਦੋ, ਉਹਦੇ ਵਿੱਚ ਸਾਨੂੰ ਦੱਸੋ ਕਿ ਤੁਸੀਂ Ceasefire ਕਿਉਂ ਕੀਤਾ। ਪਹਿਲਾਂ ਤੁਸੀਂ ਇਹ Hamla ਕੀਤਾ, ਚਲੋ ਠੀਕ ਆ, Pahalgam ਦੇ ਜਿਹੜਾ ਜਵਾਬ ਦੇ ਵਿੱਚ Attack ਕਰ ਦਿੱਤਾ, ਜਵਾਬਨ ਕਾਰਵਾਈ Pakistan ਨੇ ਵੀ ਤੁਹਾਡੇ ਉੱਤੇ ਕਰ ਦਿੱਤੀ। ਹਜੇ ਇਹ ਗੱਲ ਚੱਲ ਹੀ ਰਹੀ ਸੀਗੀ, ਇੰਡੀਅਨ Army ਕਿਹਾ ਜਾ ਰਿਹਾ ਕਿ ਕਾਫੀ ਜ਼ਿਆਦਾ ਉਹਨਾਂ ਨੂੰ ਬੜ੍ਹੋਤਰੀ ਹਾਸਲ ਸੀਗੀ, ਤੇ ਜੇਕਰ ਇਹ Ceasefire ਨਾ ਹੁੰਦਾ ਤੇ ਅਗਾਂਹ ਹੋਰ ਵੀ ਐਕਸ਼ਨ ਹੋ ਸਕਦੇ ਸੀਗੇ। ਪਰ ਪਹਿਲੀ ਤਾਂ ਗੱਲ ਚੰਗੀ ਗੱਲ ਹੈ, ਮੈਂ ਤਾਂ ਪਹਿਲਾਂ ਕਿਹਾ ਕਿ ਆਪਾਂ ਤਾਂ ਬਿਲਕੁਲ ਵੀ War ਦੇ ਹੱਕ ਦੇ ਵਿੱਚ ਨਹੀਂ। ਬਾਅਦ ਵਿੱਚ ਜਿਹੜਾ ਫੈਸਲਾ ਤੁਸੀਂ ਟੇਬਲ ਤੇ ਬੈਠ ਕੇ ਕਰਨਾ, ਉਹ ਬੰਦੇ ਮਰਵਾਉਣ ਤੋਂ ਪਹਿਲਾਂ ਟੇਬਲ ਤੇ ਬੈਠ ਕੇ ਕਰ ਲਓ, ਤਾਂ ਕੋਈ ਹਰਜ ਨਹੀਂ ਹੁੰਦਾ ਇਸ ਚੀਜ਼ ਦੇ ਵਿੱਚ। ਪਰ ਜਿਹੜਾ ਹੁਣ Ceasefire ਕੀਤਾ, ਇਹ ਹੁਣ ਆਪੋਜੀਸ਼ਨ ਨੇ ਪੁੱਛਣਾ ਸ਼ੁਰੂ ਕਰ ਦਿੱਤਾ। ਹੁਣ ਹੌਲੀ ਹੌਲੀ ਆਵਾਜ਼ਾਂ ਇਹਦੇ ਵਿੱਚ ਹੋਰ ਵਾਧੂ ਹੋਣੀਆਂ। ਹਾਲਾਂਕਿ ਇੱਕ ਬੜੀ ਹੀ ਡਿਵੈਲਪਿੰਗ ਸਟੋਰੀ ਆ, ਇਹ ਮੈਂ ਅੱਗੇ ਤੁਹਾਡੇ ਨਾਲ ਸਾਂਝੀ ਕਰਦਾ। ਜਿਹੜਾ ਰਫੇਲ ਜਿਹੜਾ ਜਹਾਜ਼ India ਦੇ ਸਿੱਟਣ ਦੀ ਗੱਲ ਆ, ਉਹਨੂੰ ਲੈ ਕੇ ਕਾਫੀ ਜ਼ਿਆਦਾ ਖਬਰਾਂ ਹੁਣ ਸਾਹਮਣੇ ਆ ਰਹੀਆਂ ਨੇ। India ਨੇ ਹਜੇ ਤੱਕ ਰਫੇਲ ਨਹੀਂ ਡਿੱਗਣ ਦੀ ਇਸ ਚੀਜ਼ ਨੂੰ ਡਿਨਾਈ ਨਹੀਂ ਕੀਤਾ ਹੈਗਾ, ਪਰ ਅੰਤਰਰਾਸ਼ਟਰੀ ਮੀਡੀਆ ਦੇ ਵਿੱਚ ਬਹੁਤ ਕੁਝ ਛਪ ਰਿਹਾ। ਪਰ ਇਹ ਜਿਹੜਾ Ceasefire ਹੋਇਆ, ਇਹਦੇ ਵਿੱਚ ਸਭ ਤੋਂ ਜਿਹੜੀ India ਦੇ ਲਈ ਇੱਕ ਮਾੜੀ ਗੱਲ ਇਹ ਹੋਈ ਆ ਕਿ ਜਿਹੜਾ ਤੀਸਰੇ ਪਾਰਟੀ ਦੀ ਜਿਹੜੀ ਇਹਦੇ ਵਿੱਚੋਂ ਆਉਣਾ, ਉਹ ਹੈਗਾ ਡੋਨਲਡ Trump ਤੇ ਅਮਰੀਕਾ ਦਾ, ਕਿਉਂਕਿ ਭਾਰਤ ਦਾ ਸ਼ੁਰੂ ਤੋਂ ਸਟਾਂਸ ਇਹ ਰਿਹਾ ਕਿ India ਤੇ Pakistan ਜਿਹੜੇ ਵੀ ਸਾਡੇ ਮਸਲੇ ਆ, ਅਸੀਂ ਆਪਣੇ ਮਿਲ ਕੇ ਸੁਲਝਾਉਣੇ ਆ। ਸ਼ਿਮਲਾ ਸਮਝੌਤਾ ਕੀ ਸੀ ਕਿ Kashmir ਦਾ ਜਿਹੜਾ ਮਸਲਾ ਆ, India ਤੇ Pakistan ਨੇ ਮਿਲ ਬੈਠ ਕੇ ਸਮਝਾਉਣਾ, ਜਿਹੜਾ ਹੱਲ ਕਰਨਾ, ਇਹਦੇ ਵਿੱਚ ਸਾਨੂੰ ਕਿਸੇ ਵੀ ਤੀਸਰੀ ਪਾਰਟੀ ਦੀ ਜਿਹੜੀ ਆ ਉਹਨਾਂ ਨੂੰ ਅਸੀਂ ਕਬੂਲ ਨਹੀਂ ਕਰਦੇ। ਹੁਣ ਡੋਨਲਡ Trump ਹੁਣਾਂ ਨੇ ਪਹਿਲਾਂ ਤਾਂ ਇਹਨਾਂ ਨੂੰ ਸਭ ਤੋਂ ਪਹਿਲਾਂ Ceasefire ਦਾ ਐਲਾਨ ਕੌਣ ਕਰਦਾ ਤੁਸੀਂ ਦੇਖੋ, ਨਾ India ਕਰਦਾ ਨਾ Pakistan ਕਰਦਾ, Ceasefire ਦਾ ਐਲਾਨ ਕਰਦਾ ਅਮਰੀਕਨ ਰਾਸ਼ਟਰਪਤੀ ਡੋਨਲਡ Trump ਆਪਣੇ ਸੋਸ਼ਲ ਮੀਡੀਆ ਪੋਸਟ ਦੇ ਨਾਲ। ਉਸ ਤੋਂ ਬਾਅਦ ਮੀਡੀਆ ਦੇ ਵਿੱਚ ਗੱਲ ਆਉਂਦੀ, ਫਿਰ Pakistan ਇਸ ਤੇ ਪੁਖਤਗੀ ਜਿਹੜੀ ਆ ਪੁਸ਼ਟੀ ਕਰਦਾ ਵੀ Ceasefire ਹੋ ਗਿਆ, ਫਿਰ India ਵਾਲੇ ਕਹਿੰਦੇ ਆ। ਦੂਸਰੀ ਗੱਲ ਤੇ ਬਾਅਦ ਵਿੱਚ ਹੁਣ ਡੋਨਲਡ Trump ਉਹਨਾਂ ਨੇ ਇੱਕ ਹੋਰ ਪੋਸਟ ਕੀਤਾ, ਉਹਦੇ ਵਿੱਚ ਉਹ ਫਿਰ ਉਹਨਾਂ ਨੇ ਕਿਹਾ ਕਿ ਮੈਂ ਧੰਨਵਾਦ ਕਰਦਾ ਜਿਹੜੇ ਦੋਨਾਂ ਪਾਸਿਆਂ ਦੇ ਲੀਡਰਾਂ ਦਾ, ਅਸੀਂ ਅਮਰੀਕਾ ਵਾਲੇ ਆ ਜਿਹੜੇ ਵੀ ਅਸੀਂ India ਤੇ Pakistan ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਵਪਾਰ ਵੀ ਵਧਾਉਣ ਜਾ ਰਹੇ ਹਾਂ, ਤੇ ਮੈਂ ਇਹਨਾਂ ਨੂੰ ਕਹਿਣਾ ਕਿ ਜੇਕਰ ਵੀ ਮੈਂ ਵਿੱਚ ਹੋ ਕੇ ਇਹਨਾਂ ਦਾ ਜਿਹੜਾ Kashmir ਦਾ 1000 ਸਾਲ ਪੁਰਾਣਾ ਮਸਲਾ ਹੈ ਉਹ ਸੁਲਝਾ ਸਕਦਾ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਭਾਈ Trump ਸਾਹਿਬ ਉਹਨਾਂ ਨੂੰ ਕੋਈ ਦੱਸੋ ਕਿ India ਤੇ Pakistan ਦਾ ਇਹ ਸਾਰਾ ਮਸਲਾ 1947 ਦਾ ਆ, ਤੁਸੀਂ 1000 ਸਾਲ Kashmir ਵਾਲਾ ਪਤਾ ਨਹੀਂ ਕਿੱਥੋਂ ਨਾਲ ਜੋੜੀ ਜਾਂਦੇ ਹੋ। ਤੇ ਪਰ ਖੈਰ ਹੁਣ ਉਹਨਾਂ ਨੇ ਜਿਹੜਾ ਇਹ 1000 ਸਾਲ ਵਾਲੀ ਵੀ ਗੱਲ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ Kashmir ਦਾ ਮਸਲਾ ਸੁਲਝਾ ਸਕਦਾ, ਡੋਨਲਡ Trump ਉਹਨਾਂ ਨੇ ਇਹ ਗੱਲ ਕਹੀ ਆ। ਤੇ ਫਿਰ India ਦਾ ਤਾਂ ਸਾਰਾ ਨੈਰੇਟਿਵ ਹੀ ਤਬਾਹ ਹੋ ਗਿਆ। ਇਹਨਾਂ ਦੀ ਤਾਂ ਇੰਡੀਅਨ ਗਵਰਨਮੈਂਟ ਦੀ ਜਾਂ ਇੰਡੀਅਨ ਸਟੇਟ ਦੀ ਤਾਂ ਸ਼ੁਰੂ ਤੋਂ ਜਿਹੜੀ ਆ ਮੇਨ ਮੰਗ ਹੀ ਇਹ ਰਹੀ ਆ, ਜਾਂ Pakistan ਦੇ ਨਾਲ ਸਾਡਾ ਕਨਫਲਿਕਟ ਹੀ ਇਹ ਰਿਹਾ ਕਿ ਆ ਜਾਓ ਟੇਬਲ ਤੇ ਬੈਠੋ, ਆਪਾਂ ਹੱਲ ਕਰ ਲੈਂਦੇ ਹਾਂ Kashmir ਵਾਲਾ ਮਸਲਾ, ਤੇ ਪਰ ਆਪਾਂ ਕਿਸੇ ਤੀਜੇ ਨੂੰ ਵਿੱਚ ਨਹੀਂ ਰਲਾਉਣਾ। ਤੇ ਹੁਣ ਖੁਦ Trump ਸਾਹਿਬ ਕਹਿ ਰਹੇ ਨੇ। ਅੱਛਾ, ਇੱਕ ਗੱਲ ਹੋਰ ਵੀ ਆ, ਜਦੋਂ ਦਾ ਇਹ ਸਾਰਾ ਕੁਝ ਹੋਇਆ ਪਿਛਲੇ 12-14 ਘੰਟਿਆਂ ਦੇ ਵਿੱਚ Pakistan ਦੇ ਵੱਲੋਂ ਲਗਾਤਾਰ Trump ਸਾਹਿਬ ਦਾ ਧੰਨਵਾਦ ਕੀਤਾ ਜਾ ਰਿਹਾ। ਉਹਨਾਂ ਦਾ ਪ੍ਰਾਈਮ ਮਿਨਿਸਟਰ ਜਿਹੜਾ ਨਾਮ ਨਿਹਾਦ ਜਿਹੜਾ ਉਹਨਾਂ ਦਾ ਵਜ਼ੀਰ ਆਜ਼ਮ ਆ, ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ ਸਾਹਿਬ, ਉਹ ਆਪਣੀ ਸਪੀਚ ਦੇ ਵਿੱਚ ਕਹਿੰਦੇ ਨੇ ਕਿ ਭਾਈ ਬਹੁਤ ਧੰਨਵਾਦੀ ਆ, ਬਹੁਤ ਤਕੜਾ ਰੋਲ ਨਿਭਾਇਆ ਡੋਨਲਡ Trump ਨੇ, ਬੜੇ ਸ਼ੁਕਰਗੁਜ਼ਾਰ ਆ ਅਸੀਂ ਉਹਨਾਂ ਦੇ। ਤੇ India ਵਾਲੇ ਤਾਂ ਨਾਂ ਹੀ ਨਹੀਂ ਲੈ ਰਹੇ, ਇੰਡੀਅਨ ਦੀ ਗਵਰਨਮੈਂਟ ਦੇ ਵੱਲੋਂ ਤਾਂ ਕੁਝ ਕਿਹਾ ਹੀ ਨਹੀਂ ਗਿਆ ਹਜੇ ਤੱਕ। ਜਿਹੜੇ ਸਾਡੇ ਫੋਰਨ ਸੈਕਟਰੀ ਆ ਉਹੀ ਆ ਕੇ ਅਨਾਉਂਸਮੈਂਟ ਕਰਦੇ ਆ ਜੋ ਵੀ ਕਰਦੇ ਆ। ਹੁਣ ਆਪੋਜੀਸ਼ਨ ਨੇ ਰੌਲਾ ਪਾਉਣਾ ਸ਼ੁਰੂ ਕੀਤਾ, ਪਰ ਇਹ ਬਹੁਤ ਵੱਡੀ ਇੱਕ ਗੱਲ ਆ ਕਿ India ਦਾ ਜਿਹੜਾ ਮੇਨ ਨੈਰੇਟਿਵ ਇੰਨੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀ, ਉਹਦੇ ਵਿੱਚ ਇੱਕ ਬਹੁਤ ਵੱਡਾ ਸ਼ਿਫਟ ਆ ਕਿ ਪਹਿਲਾਂ ਤਾਂ ਅਸੀਂ ਕਹਿੰਦੇ ਸੀ ਕਿ India ਦੀ ਤੇ Pakistan ਦੇ ਵਿੱਚ ਕੋਈ ਆਵੇ ਹੀ ਨਾ, ਤੇ ਹੁਣ ਸਿੱਧਾ ਹੀ Trump ਹੁਣਾਂ ਆ ਕੇ ਉਹ ਕਹਿੰਦੇ ਵੀ ਮੈਂ ਤਾਂ Kashmir ਦਾ ਮਸਲਾ ਵੀ ਸੁਲਝਾ ਦਿੰਨਾ ਤੇ ਜਿਹੜੀ ਇਹ ਜੰਗਬੰਦੀ ਆ ਇਹ ਵੀ ਅਸੀਂ ਕਰਵਾਈ ਆ। ਇਹ ਹੋਈ ਕਿੱਦਾਂ ਆ, ਜਿਹੜੀ War ਰੁਕੀ ਕਿੱਦਾਂ, ਇਹਦੇ ਨਾਲ ਕਈ ਸਾਰੀਆਂ ਸਟੋਰੀਆਂ ਹਜੇ ਘੁੰਮ ਰਹੀਆਂ ਨੇ, ਪਰ ਇੱਕ ਜਿਹੜਾ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਵੀ ਛਪੀ ਆ, ਸਕਾਈ ਨਿਊਜ਼ ਤੇ ਵੀ ਮੈਂ ਹੁਣੇ ਵੇਖੀ ਆ ਕਿ ਜਿਹੜੇ ਅਮਰੀਕਨ ਅਫੀਸ਼ੀਅਲਸ ਆ, ਖਾਸ ਕਰਕੇ ਮਾਰਕੋ ਰੂਬੀਓ ਆ ਜਾਂ ਜਿਹੜੇ ਇਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਆ, ਵੀ ਇਹਨਾਂ ਤੱਕ ਕੁਝ ਇੰਟੈਲੀਜੈਂਸ ਇਦਾਂ ਦੀ ਪਹੁੰਚੀ ਸੀਗੀ ਜਿਹੜੀ ਕਿ ਬਹੁਤ ਖਤਰਨਾਕ ਸੀ। ਬਹੁਤ ਖਤਰਨਾਕ ਇੰਟੈਲੀਜੈਂਸ ਇਹਨਾਂ ਤੱਕ ਪਹੁੰਚੀ। ਉਸ ਤੋਂ ਬਾਅਦ ਇਹਨਾਂ ਨੇ ਫਿਰ Trump ਸਾਹਿਬ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਤੇ ਜਲਦੀ ਫੋਨ ਫਾਨ ਇੱਕ ਦੂਜੇ ਪਾਸੇ Modi ਸਾਹਿਬ ਨਾਲ ਗੱਲ ਕੀਤੀ, ਉਧਰੋਂ Asim Munir ਦੇ ਨਾਲ ਗੱਲ ਕੀਤੀ, ਲਗਾਤਾਰ ਗੱਲਬਾਤ ਕਰਕੇ ਇਹਨੂੰ ਮਸਲੇ ਨੂੰ ਸੁਲਝਾਇਆ ਕਿ ਹੁਣ ਖਤਰਨਾਕ ਇਹਦੇ ਵਿੱਚ ਇੰਟੈਲੀਜੈਂਸ ਮੋਸਟਲੀ ਆਪਾਂ ਸੋਚ ਹੀ ਸਕਦੇ ਹਾਂ, ਵੱਧ ਤੋਂ ਵੱਧ ਇਹੀ ਹੋ ਸਕਦਾ ਕਿ ਕਿਉਂਕਿ ਇਦਾਂ ਦੀਆਂ ਖਬਰਾਂ ਵੀ ਆਈਆਂ ਸੀਗੀਆਂ ਕਿ ਇਹਨਾਂ ਦੀ ਕਮੇਟੀ ਮਿਲਣ ਜਾ ਰਹੀ ਆ, ਹਾਲਾਂਕਿ ਉਹਨੂੰ ਡਿਨਾਈ ਕਰਦਾ Pakistan, ਪਰ ਇਦੋਂ ਜ਼ਿਆਦਾ ਖਤਰਨਾਕ ਤਾਂ ਕੀ ਹੋ ਸਕਦਾ ਕਿ ਜਿਹੜਾ ਨਿਊਕਲੀਅਰ ਵੈਪਨਸ ਆ ਇਹਨਾਂ ਦੇ ਕੋਲ, Pakistan ਦੇ ਕੋਲ। ਸੋ ਇਸ ਕਰਕੇ ਜਿਹੜਾ ਹਜੇ ਤੱਕ ਇਹ ਗੱਲ ਚੱਲ ਰਹੀ ਆ ਕਿ ਤਾਂ ਕਰਕੇ ਅਮਰੀਕਾ ਇਹਦੇ ਵਿੱਚ ਇਨਵੋਲਵ ਹੋਇਆ, ਨਹੀਂ ਤਾਂ ਤੁਸੀਂ ਦੇਖ ਲਓ ਇੱਕ ਦਿਨ ਉਸ ਤੋਂ ਪਹਿਲਾਂ ਜਿਹੜਾ ਜੇਡੀ ਵੈਂਸ ਉਹਨੇ ਤਾਂ ਕਹਿ ਕੇ ਹਟਿਆ ਕਿ ਸਾਡਾ ਕਿਸੇ ਤੀਜੇ ਮੁਲਕ ਦੀ ਲੜਾਈ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਹੁਣ Pakistan ਵਾਲੇ ਤਾਂ ਇਹ ਕਹਿੰਦੇ ਆ ਕਿ ਭਾਈ ਦੇਖਿਆ, ਜਦੋਂ ਅਸੀਂ India ਤੇ Attack ਕੀਤਾ ਤੇ ਉਸੇ ਟਾਈਮ ਜਿਹੜਾ ਅਮਰੀਕਾ ਵਾਲੇ ਇਹਦੇ ਵਿੱਚ ਸ਼ਾਮਲ ਹੋ ਗਏ ਤਾਂ ਉਹਨਾਂ ਨੇ ਇਹ ਲੜਾਈ ਰੁਕਵਾ ਦਿੱਤੀ ਆ। ਤੇ ਹੁਣ ਵੈਸੇ ਜਿਹੜੇ India ਦੇ ਵਿੱਚ ਬਹੁਤ ਵੱਡੇ ਇਸ ਗੱਲ ਤੇ ਸਵਾਲ ਖੜੇ ਹੋ ਰਹੇ ਨੇ ਕਿ ਤੁਸੀਂ ਜਿਹੜਾ ਖੁਦ ਵਿਸ਼ਵ ਗੁਰੂ ਬਣਦੇ ਹੋ ਤੇ ਹੁਣ ਤੁਸੀਂ ਕਿਸੇ ਹੋਰ ਵਿਸ਼ਵ ਗੁਰੂ ਦੀ ਉਹਨਾਂ ਦੀ ਉਹ ਕਿੱਦਾਂ ਉਹਨੂੰ ਇੱਕ ਵਿੱਚ ਪਾਰਟੀ ਬਣਾ ਲਿਆ ਤੇ ਉਹਨਾਂ ਦੇ ਕਹੇ ਤੇ ਇਹ Ceasefire ਕਿੱਦਾਂ ਕਰ ਲਿਆ। ਇਹ ਹੁਣ ਜਵਾਬ ਦੇਖਦੇ ਹਾਂ ਪ੍ਰਧਾਨ ਮੰਤਰੀ Modi ਇਹ ਕੀ ਦਿੰਦੇ ਨੇ। ਦੋ ਬਹੁਤ ਵੱਡੇ ਇਹਦੇ ਜਵਾਬ ਦੇਣੇ ਬਣਦੇ ਆ। ਅੱਛਾ ਦੇਖੋ ਤੁਸੀਂ, Pahalgam ਜਿਹਦੇ ਕਰਕੇ ਸਾਰਾ ਕੁਝ ਹੋਇਆ, ਉਹ ਦਹਿਸ਼ਤਗਰਦਾਂ ਨੇ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ ਸੀ, ਉਹ ਹਜੇ ਤੱਕ ਨਾ ਉਹਨਾਂ ਦੀ ਗ੍ਰਿਫਤਾਰੀ ਹੋਈ ਆ, ਨਾ ਉਹਨਾਂ ਦੇ ਨਾਮਾਂ ਦਾ ਕੋਈ ਖਾਸ ਜਾਣਕਾਰੀ ਆ, ਉਹ ਹਜੇ ਤੱਕ ਉੱਦਾਂ ਹੀ ਆ। ਉਹ ਮਸਲੇ ਦੇ ਬਾਰੇ ਕੁਝ ਨਹੀਂ ਪਤਾ, ਇੰਟੈਲੀਜੈਂਸ ਫੇਲੀਅਰ ਸੀ, ਉਹ ਉੱਥੇ ਤੱਕ ਪਹੁੰਚੇ ਕਿੱਦਾਂ, ਕਿਹਦੀ ਉਹਦੇ ਵਿੱਚ ਕਮੀ ਪੇਸ਼ੀ ਸੀ, ਉਹ ਉੱਦਾਂ ਹੀ ਆ। ਤੇ ਇਹ ਇੱਕ ਨਵਾਂ ਆਪਾਂ ਕੰਮ ਸ਼ੁਰੂ ਕਰਕੇ ਤੇ ਇਧਰੋਂ ਉਹਨਾਂ ਤੇ ਥੋੜੇ ਜਿਹੇ ਆਪਾਂ ਮਿਜ਼ਾਈਲਾਂ ਮਾਰਤੀਆਂ, ਉਹਨੇ ਸਾਡੇ ਤੇ ਮਾਰਤੀਆਂ, ਇਹਨੂੰ ਬੰਦ ਵੀ ਕਰ ਲਿਆ ਤੇ ਉਤੋਂ ਹੁਣ ਜਿਹੜਾ Trump ਉਹਨਾਂ ਨੇ ਵਿੱਚ ਲੱਤ ਅੜਾਤੀ, ਉਹ ਵੱਖਰੀ ਅੜਾਤੀ ਆ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਇਸ ਵਿਸ਼ੇ ਤੇ ਜੁੜੇ ਰਵਾਂਗੇ। ਰਫਾਲ ਨੂੰ ਲੈ ਕੇ ਇੱਕ ਬੜੀ ਹੀ ਜਿਹੜੀ ਆ ਡਿਵੈਲਪਿੰਗ ਸਟੋਰੀ ਆ, ਉਹ ਅਗਲੀ ਗੱਲਬਾਤ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਤਿ ਸ਼੍ਰੀ ਅਕਾਲ।